ਕਲਕੱਤਾ ਕੇਸ ਨੂੰ ਲੈ ਕੇ ਸਭ ਤੋਂ ਵੱਡੀ ਅਤੇ ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆਈ ਹੈ ਜਿਸ ਨੂੰ ਦੇਖਣ ਤੋਂ ਬਾਅਦ ਸੀਬੀਆਈ ਦਾ ਕਲੇਜਾ ਫਟੇ ਦਾ ਫਟਿਆ ਰਹਿ ਗਿਆ ਦੱਸ ਦਈਏ ਕਿ ਹੁਣੇ-ਹੁਣੇ 2 ਘੰਟੇ ਪਹਿਲਾਂ ਸੀਬੀਆਈ ਅਤੇ ਏਡੀ ਨੇ ਮਿਲ ਕੇ ਪ੍ਰਿੰਸੀਪਲ ਸੰਦੀਪ ਕੋਸ਼ ਦੇ ਘਰ ਛਾਪਾ ਮਾਰਿਆ ਅਤੇ ਉਸ ਛਾਪੇ ਵਿੱਚ ਜੋ ਮਿਲਿਆ ਉਹ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ ਦਰਅਸਲ ਜਦੋਂ ਸੀਬੀਆਈ ਅਤੇ ਏਡੀ ਨੇ ਮਿਲ ਕੇ ਪ੍ਰਿੰਸੀਪਲ ਦੇ ਘਰੇ ਛਾਪਾ ਮਾਰਿਆ ਤਾਂ ਉਹਨਾਂ ਨੂੰ ਉੱਥੋਂ ਇੱਕ 10 ਮਿੰਟ ਦਾ ਸੀਸੀਟੀਵੀ ਫੋਟੋਆਂ ਦਾ ਵੀਡੀਓ ਮਿਲਿਆ ਇਹ ਸੀਸੀਟੀਵੀ ਉਹਨਾਂ ਹੀ ਫੋਟੋਆਂ ਦਾ ਵੀਡੀਓ ਹੈ ਜੋ ਵੀਡੀਓ ਹੁਣ ਤੱਕ ਸੀਬੀਆਈ ਖੋਜ ਰਹੀ ਸੀ ਅਤੇ ਮਿਲ ਨਹੀਂ ਰਿਹਾ ਸੀ ਦਰਅਸਲ ਜਦੋਂ ਉਸ ਦਿਨ ਬਹੁਤ ਸਾਰੇ ਲੋਕ ਹਸਪਤਾਲ ਵਿੱਚ ਵੜ ਕੇ ਤੋੜ-ਫੋੜ ਕਰਨ ਲੱਗੇ ਸਨ ਤਾਂ ਉਹਨਾਂ ਵਿੱਚੋਂ ਹੀ ਇੱਕ ਬੰਦੇ ਨੇ ਉਹਨਾਂ ਸੀਸੀਟੀਵੀ ਫੋਟੋਆਂ ਦਾ ਮੇਨ ਹਿੱਸਾ ਕੱਟ ਕੇ ਆਪਣੇ ਕੋਲ ਰੱਖ ਲਿਆ ਸੀ ਅਤੇ ਬਾਅਦ ਵਿੱਚ ਪ੍ਰਿੰਸੀਪਲ ਸੰਦੀਪ ਕੋਸ਼ ਨੂੰ ਦੇ ਦਿੱਤਾ ਸੀ ਅਤੇ ਉਹੀ ਮੇਨ ਹਿੱਸਾ सीबीआई ਲਗਭਗ 22 ਦਿਨਾਂ ਤੋਂ ਖੋਜ ਰਹੀ ਸੀ ਪਰ ਮਿਲਿਆ ਨਹੀਂ ਸੀ ਅਤੇ ਹੁਣ ਜਦੋਂ ਮਿਲ ਗਿਆ ਹੈ ਤਾਂ सीबीआई ਦਾ ਖੁਦ ਦਾ ਕਲੇਜਾ ਫਟ ਗਿਆ ਹੈ ਅਤੇ ਉਸ ਸੀਸੀਟੀਵੀ ਫੋਟੋਆਂ ਵਿੱਚ ਜੋ ਵੀਡੀਓ ਹੈ ਜੇਕਰ ਤੁਹਾਨੂੰ ਉਹ ਵੀਡੀਓ ਦਿਖਾ ਦਿੱਤਾ ਜਾਵੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ ਸਿਰਫ ਇਹੀ ਨਹੀਂ सीबीआई ਅਤੇ ਐਡੀ ਨੇ ਜਦੋਂ ਪ੍ਰਿੰਸੀਪਲ ਸੰਦੀਪ ਕੋਚ ਦੇ ਘਰ ਛਾਪਾ ਮਾਰਿਆ ਤਾਂ ਉਹਨਾਂ ਨੂੰ ਇਸ ਵੀਡੀਓ ਤੋਂ ਇਲਾਵਾ ਅਰਬਾਂ ਰੁਪਏ ਵੀ ਉੱਥੋਂ ਬਰਾਮਦ ਹੋਏ ਜਿਸ ਦਾ ਹਿਸਾਬ ਖੁਦ ਪ੍ਰਿੰਸੀਪਲ ਸੰਦੀਪ ਘੋਸ਼ਕੋਲ ਵੀ ਨਹੀਂ ਹੈ ਇਹਨਾਂ ਪੈਸਿਆਂ ਨੂੰ ED ਨੇ ਜ਼ਬਤ ਕਰ ਲਿਆ CBI ਤੇ ED ਦੇ ਜਾਂਚ ਦੇ ਦੌਰਾਨ ਉਸ ਦੇ ਘਰੋਂ ਲਗਭਗ 1200 ਕੈਸ਼ ਰਾਮੀਆਂ ਹਨ ਅਤੇ 4 ਅਜਿਹੇ ਮੈਮਰੀ ਕਾਰਡ ਮਿਲੇ ਹਨ ਜਿਨ੍ਹਾਂ ਦੀ ਸਮਰੱਥਾ 20 TB ਹੈ ਜੀ ਹਾਂ ਤੁਸੀਂ ਸੋਚਦੇ ਹੋਵੋਗੇ ਕਿ 1 GB ਮੈਮਰੀ ਕਾਰਡ ਜੇਕਰ ਅਜਿਹੇ 1000 GB ਮੈਮਰੀ ਕਾਰਡਾਂ ਨੂੰ ਮਿਲਾ ਦਿੱਤਾ ਜਾਵੇ ਤਾਂ ਜਾ ਕੇ 1 TB ਬਣਦਾ ਹੈ ਇੱਕ ਟੀਵੀ ਦੇ ਲਗਭਗ ਹੋਰ ਵੀ ਕਈ ਮੈਮਰੀ ਕਾਰਡ ਮਿਲੇ ਹਨ ਅਤੇ ਇਹ ਸਾਰੇ ਸੀਡੀ ਅਤੇ ਮੈਮਰੀ ਕਾਰਡ ਪਹਿਲਾਂ ਤੋਂ ਹੀ ਭਰੇ ਹੋਏ ਹਨ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਮੈਮਰੀ ਕਾਰਡ ਅਤੇ ਸੀਡੀ ਦੇ ਅੰਦਰ ਜੋ ਵੀਡੀਓਜ਼ ਹਨ ਉਹਨਾਂ ਨੂੰ ਦੇਖਣ ਤੋਂ ਬਾਅਦ ਸੀਬੀਆਈ ਅਤੇ ਏਡੀ ਨੂੰ ਖੁਦ ਨੂੰ ਸ਼ਰਮ ਆ ਗਈ ਇੰਨਾ ਹੀ ਨਹੀਂ ਪ੍ਰਿੰਸੀਪਲ ਸੰਦੀਪ ਕੋਚ ਦੇ ਘਰ ਛਾਪੇ ਦੇ ਦੌਰਾਨ ਸੀਬੀਆਈ ਅਤੇ ਏਡੀ ਨੂੰ ਲਗਭਗ 21000 ਫੋਟੋਆਂ ਮਿਲੀਆਂ ਹਨ ਅਤੇ ਇਹ ਸਾਰੀਆਂ ਫੋਟੋਆਂ ਇੱਕ ਹਾਰਡ ਡਿਸਕ ਵਿੱਚ ਸੇਵ ਕਰਕੇ ਰੱਖੀਆਂ ਗਈਆਂ ਹਨ ਤੁਹਾਨੂੰ ਦੱਸ ਦਈਏ ਕਿ ਇਨ੍ਹਾਂ ਫੋਟੋਆਂ ਵਿੱਚ ਬਹੁਤ ਸਾਰੀਆਂ ਅਜੇਹੀਆਂ ਫੋਟੋਆਂ ਹਨ ਜਦੋਂ ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੇ ਤਾਂ ਯਕੀਨ ਮੰਨੋ ਤੁਸੀਂ ਸ਼ਰਮ ਨਾਲ ਪਾਣੀ ਪਾਣੀ ਹੋ ਜਾਓਗੇ ਦਰਅਸਲ ਦੱਸ ਦਈਏ ਕਿ ਸੀਬੀਆਈ ਅਤੇ ਈਡੀ ਦੇ ਛਾਪੇ ਦੌਰਾਨ ਸੰਦੀਪ ਕੋਛ ਦੇ ਘਰ ਦੇ ਨੇੜੇ ਲਗਭਗ 2 ਕਿਲੋ ਪਹਿਲਾਂ ਹੀ ਯੂਜ਼ ਕੀਤੀਆਂ ਗਈਆਂ ਸਰਿੰਜਾਂ ਮਿਲੀਆਂ ਹਨ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਹਿਲਾਂ ਤੋਂ ਯੂਜ਼ ਕੀਤੇ ਗਏ ਸਰਿੰਜਾਂ ਨੂੰ ਸੰਦੀਪ ਕੋਚ ਰੱਖ ਕੇ ਕਰਦਾ ਕੀ ਹੋਵੇਗਾ ਉਹ ਵੀ 2 ਕਿਲੋ 2 ਕਿਲੋ ਦਾ ਮਤਲਬ ਹੁੰਦਾ ਹੈ ਘੱਟੋ-ਘੱਟ 10 ਤੋਂ 12000 ਸਰਿੰਜ ਇਹ ਸਰਿੰਜਾਂ ਬਹੁਤ ਇੰਪੋਰਟੈਂਟ ਹਨ ਇਸ ਕੇਸ ਦੇ ਲਈ ਇਹਨਾਂ ਸਰਿੰਜਾਂ ਦੇ ਬਾਰੇ ਵਿੱਚ ਵੀ ਅੱਗੇ ਤੁਹਾਡੇ ਨਾਲ ਡਿਸਕਸ ਕਰਾਂਗੇ ਪਰ ਤੁਹਾਨੂੰ ਦੱਸ ਦਈਏ ਕਿ ਹੋਰ ਕੀ ਕੀ ਮਿਲਿਆ ਹੈ ਸੀਬੀਆਈ ਅਤੇ ਏਡੀ ਨੇ ਸੰਦੀਪ ਕੋਚ ਦੇ ਘਰ ਜਦੋਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਤਾਂ ਉਦੋਂ ਉਹਨਾਂ ਨੂੰ ਉੱਥੋਂ ਇੱਕ ਬਹੁਤ ਹੀ ਅਹਿਮ ਚੀਜ਼ ਮਿਲੀ ਦਾਰਾਸਲ सीबीआई ਅਤੇ ਐਡੀ ਨੂੰ ਸੰਦੀਪ ਕੋਚ ਦੇ ਘਰ ਵਿੱਚੋਂ ਇੱਕ ਕੈਮਰਾ ਮਿਲਿਆ ਇਸ ਕੈਮਰੇ ਦੀ ਕੀਮਤ ਕਰੀਬ 15 ਲੱਖ ਦੱਸੀ ਜਾ ਰਹੀ ਹੈ ਇਸ ਕੈਮਰੇ ਦਾ ਕੰਮ ਇਹ ਹੈ ਕਿ ਕਿੰਨਾ ਵੀ ਹਨੇਰਾ ਹੋਵੇ ਉਸ ਜਗ੍ਹਾ ਦੀਆਂ ਇਹ ਇੱਕਦਮ ਸਾਫ਼ ਫੋਟੋਆਂ ਅਤੇ ਵੀਡੀਓ ਬਣਾਉਂਦਾ ਹੈ ਇਹ ਕੈਮਰਾ ਇਸ ਕੇਸ ਵਿੱਚ ਕਿੰਨਾ ਅਹਿਮ ਹੈ ਇਹ ਅਸੀਂ ਤੁਹਾਨੂੰ ਅੱਗੇ ਦੱਸਾਂਗੇ ਤਾਂ ਚਲੋ ਫਿਰ ਦੇਰ ਕਿਸ ਗੱਲ ਦੀ ਡਾਕਟਰ ਬੇਟੀ ਨੂੰ ਨਿਆਹ ਦਿਵਾਉਣ ਲਈ सीबीआई ਅਤੇ ਐਡੀ ਦੇ ਹੱਥ ਜੋ ਜੋ ਲੱਗਿਆ ਅਸੀਂ ਤੁਹਾਨੂੰ ਦੱਸਦੇ ਹਾਂ ਪ੍ਰਿੰਸੀਪਲ ਦੇ ਘਰੋਂ ਜੋ-ਜੋ ਚੀਜ਼ਾਂ ਮਿਲੀਆਂ ਹਨ ਹੁਣ ਅਸੀਂ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਇਸ ਦਾ ਕੀ ਮਤਲਬ ਹੈ ਇਹ ਕਿਉਂ ਮਿਲਿਆ ਅਤੇ ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਕੀ ਹੈ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ ਤਾਂ ਜੇਕਰ ਤੁਸੀਂ ਸੱਚਮੁੱਚ ਹੀ ਚਾਹੁੰਦੇ ਹੋ ਕਿ ਡਾਕਟਰ ਬੇਟੀ ਨੂੰ ਤੁਸੀਂ ਸ਼ਰਧਾਂਜਲੀ ਅਰਪਿਤ ਕਰੋ ਤਾਂ ਬੇਨਤੀ ਹੈ ਕਿ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਵਿੱਚ ਆਰ ਆਈ ਬੀ ਡਾਕਟਰ ਬੇਟੀ ਜ਼ਰੂਰ ਲਿਖੋ ਇਸ ਦੇ ਨਾਲ ਹੀ ਇਸ ਡਾਕਟਰ ਬੇਟੀ ਦੀ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ ਤੁਹਾਡੇ ਲਾਈਕ ਕਰਨ ਨਾਲ ਤਾਂ ਕੁਝ ਨਹੀਂ ਹੋਣਾ ਪਰ ਡਾਕਟਰ ਬੇਟੀ ਦੀ ਆਤਮਾ ਜਿੱਥੇ ਵੀ ਹੋਵੇਗੀ ਉਸ ਨੂੰ ਇਸ ਗੱਲ ਦੀ ਸੰਤੁਸ਼ਟੀ ਹੋਵੇਗੀ ਕਿ ਕਰੋੜਾਂ ਲੋਕ ਮੇਰੇ ਨਾਲ ਖੜੇ ਹਨ ਅਤੇ ਮੈਨੂੰ ਨਿਆਂ ਦਵਾ ਰਹੇ ਹਨ ਦਰਅਸਲ ਦੱਸ ਦਈਏ ਕਿ ਹਾਲ ਹੀ ਵਿੱਚ ਸੀਬੀਆਈ ਅਤੇ ਏਡੀ ਨੇ ਜਸ ਪ੍ਰਿੰਸੀਪਲ ਸੰਦੀਪ ਕੋਸ਼ ਦੇ ਘਰ ਵਿੱਚ ਛਾਪਾ ਮਾਰਿਆ ਹੈ ਇਹ ਉਹੀ ਪ੍ਰਿੰਸੀਪਲ ਸੰਦੀਪ ਕੋਸ਼ ਹੈ ਜਿਸ ਨੂੰ ਆਰਜੀਕਰ ਮੈਡੀਕਲ ਕਾਲਜ ਵਿੱਚ ਪ੍ਰਿੰਸੀਪਲ ਬਣਾਇਆ ਗਿਆ ਸੀ ਜਦੋਂ ਕੇਸ ਅੱਗੇ ਵਧਿਆ ਇਸ ਨੂੰ ਇਥੋਂ ਟਰਾਂਸਫਰ ਕਰਕੇ ਕਿਸੇ ਦੂਜੇ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਬਣਾ ਦਿੱਤਾ ਗਿਆ ਹੁਣ ਤੁਸੀਂ ਹੀ ਸੋਚੋ ਕਿ ਇਹ ਪ੍ਰਿੰਸੀਪਲ ਸੰਦੀਪ ਕੋਸ਼ ਕਿੰਨਾ ਤਾਕਤਵਰ ਹੈ ਅਤੇ ਕਿੰਨਾ ਪ੍ਰਭਾਵਸ਼ਾਲੀ ਹੈ ਕੇਸ ਨੂੰ ਅਹੁਦੇ ਤੋਂ ਹਟਾਉਣ ਲਈ ਸਰਕਾਰ ਵੀ 20 ਵਾਰ ਸੋਚ ਰਹੀ ਸੀ ਆਖਿਰਕਾਰ ਸਰਕਾਰ ਨੂੰ ਝੁਕਣਾ ਪਿਆ ਅਤੇ ਉਸ ਨੂੰ ਪਰਮਾਨੈਂਟ ਹਟਾਉਣਾ ਪਿਆ ਦਾਰਅਸਲ ਦੱਸਦੇ ਇਹ ਕਿ ਪ੍ਰਿੰਸੀਪਲ ਸੰਦੀਪ ਕੋਛ ਦੇ ਘਰ ਵਿੱਚ ਇੱਕ ਚਸ਼ਮਦੀਦ ਗਵਾਹ ਨੇ ਬਹੁਤ ਹੀ ਵੱਡੀ ਜਾਣਕਾਰੀ ਦਿੱਤੀ ਸੀ ਉਸ ਚਸ਼ਮਦੀਦ ਗਵਾਹ ਦੀ ਜਾਣਕਾਰੀ ਨੂੰ ਸੱਚ ਮੰਨਦੇ ਹੋਏ ਅਤੇ ਉਸ ਚਸ਼ਮਦੀਦ ਗਵਾਹ ਦੀ ਜਾਣਕਾਰੀ ਨੂੰ ਰਿਲਾਇਬਲ ਸਮਝਦੇ ਹੋਏ SBI ਅਤੇ ED ਦੋਵਾਂ ਨੇ ਮਿਲ ਕੇ ਪ੍ਰਿੰਸੀਪਲ ਸੰਦੀਪ ਕੋਛ ਦੇ ਘਰ ਛਾਪਾ ਮਾਰਿਆ ਦਾਰਅਸਲ ਉਸ ਸਿਚੁਏਸ਼ਨ ਦੀਦ ਗਵਾਹ ਨੇ ਦੱਸਿਆ ਸੀ ਕਿ ਪ੍ਰਿੰਸੀਪਲ ਸੰਦੀਪ ਕੋਛ ਦੇ ਘਰ ਇੱਕ ਤਹਿ ਖਾਨਾ ਹੈ ਉਸ ਤਹਿਖਾਨੇ ਦੇ ਅੰਦਰ ਤੁਸੀਂ ਛਾਪੇਮਾਰੀ ਦੇ ਦੌਰਾਨ ਜ਼ਰੂਰ ਜਾਣਾ ਕਿਉਂਕਿ ਜਦੋਂ ਪਹਿਲਾਂ सीबीआई ਦੀ ਟੀਮ ਸੰਦੀਪ ਕੋਛ ਦੇ ਘਰ ਪੁੱਛਗਿੱਛ ਕਰਨ ਲਈ ਗਈ ਸੀ ਤਾਂ ਉਸਨੇ ਕੋਈ ਤਹਿਖਾਨਾ ਨਹੀਂ ਦਿਖਾਇਆ ਸੀ ਪਰ ਜਦੋਂ ਪਤਾ ਲੱਗਿਆ ਕਿ ਉਸ ਘਰ ਵਿੱਚ ਤਹਿਖਾਨਾ ਹੈ ਤਾਂ सीबीआई ਅਤੇ ED ਨੇ ਇੱਕ ਸਪੈਸ਼ਲ ਟੀਮ ਬਣਾਈ ਜੋ ਉਸ ਤਹਿਖਾਨੇ ਦੀ ਜਾਂਚ ਕਰ ਸਕੇ ਉਸ ਤੋਂ ਬਾਅਦ ਪ੍ਰਿੰਸੀਪਲ ਸੰਦੀਪ ਕੋਛ ਦੇ ਘਰ ਉਹ ਤਹਿਖਾਨਾ ਲੱਭ ਲਿਆ ਗਿਆ ਉਸ ਤਹਿਖਾਨੇ ਦੇ ਵਿੱਚ ਵੜਦਿਆਂ ਹੀ ਸੀਬੀਆਈ ਅਤੇ ਏਡੀ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਕਿਉਂਕਿ ਉਸ ਤਹਿਖਾਨੇ ਵਿੱਚ ਇੱਕ ਕੋਨੇ ਤੇ ਲਗਭਗ 2000 ਸੂਟਕੇਸ ਪਏ ਹੋਏ ਸਨ ਅਤੇ ਉਹਨਾਂ 2000 ਸੂਟਕੇਸਾਂ ਨੂੰ ਜਦੋਂ ਖੋਲਿਆ ਗਿਆ ਤਾਂ ਉਹਨਾਂ ਵਿੱਚ ਸਿਰਫ ਪੈਸੇ ਹੀ ਪੈਸੇ ਸਨ ਏਡੀ ਦੇ ਕਰਮਚਾਰੀ ਨੇ ਤੁਰੰਤ ਉਹਨਾਂ 2000 ਸੂਟਕੇਸਾਂ ਨੂੰ ਜ਼ਬਤ ਕਰ ਲਿਆ ਅਤੇ ਲਗਭਗ 8 ਘੰਟਿਆਂ ਵਿੱਚ ਉਹਨਾਂ ਪੈਸਿਆਂ ਨੂੰ ਗਿਨਿਆ ਗਿਆ ਉਸ ਤੋਂ ਬਾਅਦ ਸੀਬੀਆਈ ਦੇ ਹੱਥ ਲੱਗਦੀਆਂ ਹਨ 2000 ਸੀਡੀ ਕੈਸਟਾਂ ਸਸ ਲਈਏ ਕਿ ਜਦੋਂ ਉਹਨਾਂ 2000 ਸੀਡੀ ਕੈਸਟਾਂ ਨੂੰ ਚੈੱਕ ਕੀਤਾ ਗਿਆ ਤਾਂ ਸਾਰੀਆਂ ਸੀਡੀ ਕੈਸਟਾਂ ਦੇ ਅੰਦਰ ਉਸ ਹਸਪਤਾਲ ਦੇ ਅੰਦਰ ਬਣਾਈਆਂ ਗਈਆਂ ਅਸ਼ਲੀਲ ਫਿਲਮਾਂ ਸਨ ਜੀ ਹਾਂ ਇਹ ਬਿਲਕੁਲ ਸੱਚ ਹੈ ਕਿ ਹਾਰਜੀਕਰ ਮੈਡੀਕਲ ਕਾਲਜ ਦੇ ਅੰਦਰ ਇਹ ਗੰਦਾ ਕੰਮ ਚੱਲ ਰਿਹਾ ਸੀ ਅਤੇ ਇਸ ਵਿੱਚ ਪ੍ਰਿੰਸੀਪਲ ਵੀ ਸ਼ਾਮਲ ਸੀ ਅਤੇ ਪ੍ਰਿੰਸੀਪਲ ਦੇ ਘਰ ਦੇ ਵਿੱਚੋਂ ਜੋ ਕੈਸਟਾਂ ਮਿਲੀਆਂ ਹਨ ਉਹ ਸਾਰੀਆਂ ਵੀ ਇਸ ਪ੍ਰਕਾਰ ਹੀ ਗੰਦੀਆਂ ਫਿਲਮਾਂ ਨਾਲ ਭਰੀਆਂ ਹੋਈਆਂ ਹਨ ਜਿਸ ਤੋਂ ਬਾਅਦ ਸੀਬੀਆਈ ਨੇ ਉਹਨਾਂ ਨੂੰ ਜ਼ਬਤ ਕਰ ਲਿਆ ਇਸ ਤੋਂ ਬਾਅਦ CBI ਨੂੰ ਇੱਕ ਹਾਰਡ ਡਿਸਕ ਮਿਲਿਆ ਅਤੇ ਉਸ ਹਾਰਡ ਡਿਸਕ ਵਿੱਚ ਲਗਭਗ ਇੰਨੀਆਂ ਫੋਟੋਆਂ ਸਨ ਕਿ ਫੋਟੋਆਂ ਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ ਲਗਭਗ 2000 ਤੋਂ ਜ਼ਿਆਦਾ ਫੋਲਡਰ ਬਣੇ ਹੋਏ ਸਨ ਅਤੇ ਉਹਨਾਂ ਫੋਲਡਰਾਂ ਵਿੱਚ ਕੁੱਲ ਮਿਲਾ ਕੇ 21000 ਫੋਟੋਆਂ ਸਨ ਜਦੋਂ ਉਹਨਾਂ ਸਾਰੀਆਂ ਫੋਟੋਆਂ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਹਨਾਂ ਫੋਟੋਆਂ ਵਿੱਚੋਂ ਕਈ ਫੋਟੋਆਂ ਅਜਹੀਆਂ ਹਨ ਜਿਨ੍ਹਾਂ ਨੂੰ ਐਡਿਟ ਕਰਕੇ ਮਰਜ ਕਰਕੇ ਕਿਸੇ ਦੂਸਰੇ ਦਾ ਚਿਹਰਾ ਲਗਾਇਆ ਗਿਆ ਸੀ ਔਰ सीबीआई ਦੀ ਸਮਝ ਵਿੱਚ ਇਹ ਆ ਗਿਆ ਸੀ ਕਿ ਜੋ ਹੁਣ ਤੱਕ ਕਹਾਣੀ ਸਾਹਮਣੇ ਆ ਰਹੀ ਸੀ ਕਿ ਆਰਜੀਕਰ ਮੈਡੀਕਲ ਕਾਲਜ ਦੇ ਅੰਦਰ ਜੇਕਰ ਕੋਈ ਲੜਕੀ ਅਜੀਹਾ ਗੰਦਾ ਕੰਮ ਕਰਨ ਤੋਂ ਮਨਾ ਕਰ ਦਿੰਦੀ ਸੀ ਤਾਂ ਉਸ ਲੜਕੀ ਦੀਆਂ ਫੋਟੋਆਂ ਕਿਸੇ ਦੂਸਰੀ ਲੜਕੀ ਦੇ ਚਿਹਰੇ ਦੇ ਨਾਲ ਮਰਜ ਕਰਕੇ ਅਤੇ ਇੱਕ ਵੀਡੀਓ ਬਣਾ ਕੇ ਉਸ ਨੂੰ ਭੇਜਿਆ ਜਾਂਦਾ ਸੀ ਤਾਂ ਕਿ ਉਹ ਇਸ ਗੰਦੇ ਕੰਮ ਨੂੰ ਕਰਨ ਲਈ ਰਾਜੀ ਹੋ ਜਾਵੇ ਜੇਕਰ ਰਾਜੀ ਨਹੀਂ ਹੁੰਦੀ ਸੀ ਜਾਂ ਤਾਂ ਉਹ ਆਤਮ ਹੱਤਿਆ ਕਰ ਲੈਂਦੀ ਸੀ ਅਤੇ ਜਾਂ ਫਿਰ ਉਹ ਕਾਲਜ ਛੱਡ ਕੇ ਚਲੀ ਜਾਂਦੀ ਸੀ ਜਾਫਰ ਹਮੇਸ਼ਾ ਹਮੇਸ਼ਾ ਲਈ ਆਪਣਾ ਮੂੰਹ ਬੰਦ ਕਰ ਲੈਂਦੀ ਸੀ ਅਜਿਹੀਆਂ ਕਈ ਫੋਟੋਆਂ ਉਸ ਵਿੱਚ ਦਿਖਾਈਆਂ ਗਈਆਂ ਤਾਂ ਤੁਸੀਂ ਸਮਝ ਸਕਦੇ ਹੋ ਕਿ ਪਾਪ ਦੀ ਜੜ ਕਿੰਨੀ ਗਹਿਰੀ ਹੈ ਇਹੀ ਨਹੀਂ ਤੁਹਾਨੂੰ ਦੱਸ ਦਈਏ ਕਿ ਇਸ ਕੇਸ ਦੇ ਅੰਦਰ सीबीआई ਨੂੰ ਇੱਕ ਬਹੁਤ ਹੀ ਵੱਡੀ ਚੀਜ਼ ਹੋਰ ਮਿਲੀ ਹੈ सीबीआई ਨੂੰ ਲਗਭਗ ਕਈ ਟੀਵੀ ਦੇ ਮੈਮਰੀ ਕਾਰਡ ਮਿਲੇ ਹਨ ਅਤੇ ਉਹਨਾਂ ਮੈਮਰੀ ਕਾਰਡਾਂ ਵਿੱਚ ਲਗਭਗ 2 2.5 ਘੰਟੇ 3 ਘੰਟੇ ਦੀਆਂ ਅਜਿਹੀਆਂ ਫਿਲਮਾਂ ਮਿਲੀਆਂ ਹਨ ਜੋ ਤਾਜ਼ਾ ਫੋਟੋਆਂ ਵਿੱਚ ਮੌਜੂਦ ਸਨ ਅਤੇ ਉਹਨਾਂ ਵਿੱਚ ਹਲੇ ਕੋਈ ਐਡਿਟ ਨਹੀਂ ਕੀਤਾ ਗਿਆ ਸੀ ਇੱਕ ਖਬਰ ਦੇ ਮੁਤਾਬਿਕ ਪਤਾ ਲੱਗਿਆ ਹੈ ਕਿ ਜਦੋਂ ਇਹਨਾਂ ਸਾਰੀਆਂ ਪ੍ਰਕਾਰ ਦੀਆਂ ਚੀਜ਼ਾਂ ਨੂੰ ਸ਼ੂਟ ਕੀਤਾ ਜਾਂਦਾ ਸੀ ਉਸ ਤੋਂ ਪਹਿਲਾਂ ਮੈਮਰੀ ਕਾਰਡ ਵਿੱਚ ਰੱਖਿਆ ਜਾਂਦਾ ਸੀ ਫਿਰ ਇੱਕ ਐਡਿਟਰ ਆਉਂਦਾ ਸੀ ਅਤੇ ਉਸ ਤਹਿਖਾਨੇ ਵਿੱਚ ਬੈਠ ਕੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਐਡਿਟ ਕਰਦਾ ਸੀ ਐਡਿਟ ਕਰਨ ਤੋਂ ਬਾਅਦ ਫਿਰ ਉਸ ਨੂੰ ਸੀਡੀ ਦੇ ਵਿੱਚ ਪਾ ਦਿੱਤਾ ਜਾਂਦਾ ਸੀ ਜੋ ਸੀਡੀ ਕੈਸਟ ਮਿਲਿਆ ਹੈ ਉਸ ਵਿੱਚ ਉਹ ਸਾਰੀਆਂ ਫਿਲਮਾਂ ਪੂਰੇ ਤਰੀਕੇ ਨਾਲ ਐਡਿਟ ਕਰਕੇ ਰੱਖੀਆਂ ਗਈਆਂ ਸਨ ਅਤੇ ਜੋ ਮੈਮਰੀ ਕਾਰਡ ਮਿਲਿਆ ਹੈ ਉਹ ਸਭ ਐਡਿਟ ਨਹੀਂ ਸੀ ਉਹ ਬਿਲਕੁਲ ਤਾਜ਼ਾ ਫੋਟੋਆਂ ਸਨ ਜਿਸ ਨੂੰ ਦੇਖਣ ਤੋਂ ਬਾਅਦ ਸੀਬੀਆਈ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਅਤੇ ਨਾਲ ਹੀ ਸੀਬੀਆਈ ਨੂੰ ਇੱਕ ਹੋਰ ਚੀਜ਼ ਮਿਲੀ ਉਹ ਸੀ 15 ਲੱਖ ਦਾ ਕੈਮਰਾ ਦਰਅਸਲ ਤੁਹਾਨੂੰ ਪਤਾ ਹੀ ਹੋਵੇਗਾ ਕਿ ਆਰਜੀਕਰ ਮੈਡੀਕਲ ਕਾਲਜ ਵਿੱਚ ਕਿਸ-ਕਿਸ ਤਰੀਕੇ ਦੀਆਂ ਫਿਲਮਾਂ ਬਣਦੀਆਂ ਸੀ ਤੇ ਉਸ ਫਿਲਮ ਦੇ ਲਈ ਉਸ 15 ਲੱਖ ਦੇ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ ਸੀ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਮੋਬਾਈਲ ਵਗੈਰਾ ਤੋਂ ਬਣਾ ਕੇ ਲੋਕ ਵੇਚਦੇ ਸੀ ਨਹੀਂ ਮੋਬਾਈਲ ਤੋਂ ਨਹੀਂ ਬਲਕਿ 15 ਲੱਖ ਦੇ ਕੈਮਰੇ ਤੋਂ ਸ਼ੂਟਿੰਗ ਕੀਤੀ ਜਾਂਦੀ ਸੀ ਇਸ ਲਈ ਤਾਂ ਆਰਜੀਕਰ ਮੈਡੀਕਲ ਕਾਲਜ ਦੇ ਅੰਦਰ ਫਿਲਮਾਂ ਦੇ ਬਹੁਤ ਸਾਰੇ ਸੈਟਅਪ ਮਿਲੇ ਹਨ ਫਿਲਮਾਂ ਵਿੱਚ ਵਰਤੀਆਂ ਜਾਣ ਵਾਲੀਆਂ ਲਾਈਟਾਂ ਅਤੇ ਵਾਈਟ ਅੰਬ੍ਰੇਲਾ ਜਿਸ ਨਾਲ ਲਾਈਟ ਨੂੰ ਸੌਫਟ ਕੀਤਾ ਜਾਂਦਾ ਹੈ ਅਤੇ ਨਾਲ ਹੀ ਮਾਈਕ ਅਤੇ ਹੋਰ ਵੀ ਬਹੁਤ ਸਾਰੀਆਂ ਕਈ ਚੀਜ਼ਾਂ ਮਿਲੀਆਂ ਹਨ ਜੋ ਇਸ ਗੱਲ ਵੱਲ ਸੰਕੇਤ ਕਰਦੇ ਹਨ ਕਿ ਉੱਥੇ ਰਿਕਾਰਡਿੰਗ ਵੀ ਹੁੰਦੀ ਸੀ ਇੱਕ ਥਿਉਰੀ ਦੇ ਮੁਤਾਬਿਕ ਪਤਾ ਲੱਗਿਆ ਹੈ ਕਿ ਡਾਕਟਰ ਬੇਟੀ ਨੂੰ ਵੀ ਪਹਿਲਾ ਸੰਦੀਪ ਕੋਸ਼ ਨੇ ਪੁੱਛਿਆ ਸੀ ਕਿ ਉਹ ਇਸ ਤਰ੍ਹਾਂ ਦੀ ਫਿਲਮ ਬਣਾਉਣ ਲਈ ਤਿਆਰ ਹੈ ਪਰ ਜਦੋਂ ਡਾਕਟਰ ਬੇਟੀ ਨੇ ਮਨ੍ਹਾ ਕਰ ਦਿੱਤਾ ਅਤੇ ਉਸ ਨੇ ਪ੍ਰਿੰਸੀਪਲ ਸੰਦੀਪ ਕੋਸ਼ ਦੇ ਖਿਲਾਫ ਹੋਰ ਵੀ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇੱਥੇ ਤਾਂ ਗੋਰਖ ਧੰਦਾ ਚੱਲਦਾ ਹੈ ਫਿਰ ਕੀ ਸੀ ਫਿਰ ਪ੍ਰਿੰਸੀਪਲ ਸੰਦੀਪ ਕੋਛ ਦਾ ਕਾਲਾ ਸੱਚ ਸਾਹਮਣੇ ਆਉਣ ਹੀ ਵਾਲਾ ਸੀ ਕਿ ਉਸ ਤੋਂ ਪਹਿਲਾਂ ਹੀ ਡਾਕਟਰ ਬੇਟੀ ਦੇ ਨਾਲ ਇਹ ਕਨਾਉਣਾ ਕੰਮ ਹੋ ਗਿਆ। ਦਰਅਸਲ ਪ੍ਰਿੰਸੀਪਲ ਸੰਦੀਪ ਕੋਛ ਸੰਜੀਤ رائے ਦੇ ਜ਼ਰੀਏ ਹੀ ਸਾਰਾ ਅਪਰਾਧ ਕਰਿਆ ਕਰਦਾ ਸੀ। ਆਖਿਰ ਸੰਜੀਤ رائے ਨੂੰ ਐਨੀ ਖੁੱਲ ਕਿਵੇਂ ਮਿਲੀ ਸੀ? ਜਰਾ ਤੁਸੀਂ ਖੁਦ ਹੀ ਸੋਚ ਕੇ ਦੇਖੋ। ਜੇਕਰ ਪ੍ਰਿੰਸੀਪਲ ਸੰਦੀਪ ਕੋਛ ਦਾ ਉਸ ਦੇ ਸਿਰ ਤੇ ਹੱਥ ਨਾ ਹੁੰਦਾ ਤਾਂ ਉਹ ਪੂਰੇ ਦੇ ਪੂਰੇ ਮੈਡੀਕਲ ਕਾਲਜ ਵਿੱਚ ਇੱਥੇ ਕਿਵੇਂ ਘੁੰਮ ਸਕਦਾ ਸੀ? ਤੁਹਾਨੂੰ ਪਤਾ ਹੀ ਹੈ ਕੀ ਸੀਟੀ ਸਕੈਨ ਵਾਲੇ ਕਮਰੇ ਵਿੱਚ ਜਾਣ ਦੇ ਲਈ ਆਪਣੀ ਚੱਪਲ ਉਤਾਰ ਕੇ ਜਾਣਾ ਪੈਂਦਾ ਹੈ ਅਤੇ ਖਾਸ ਪਰਮਿਸ਼ਨ ਲੈਣੀ ਪੈਂਦੀ ਹੈ ਇਸ ਤੋਂ ਬਾਅਦ ਹੀ ਅਸੀਂ ਸੀਟੀ ਸਕੈਨ ਜਾਂ ਐਮ ਆਰ ਆਈ ਦੇ ਰੂਮ ਵਿੱਚ ਜਾਂਦੇ ਹਾਂ ਪਰ ਇਹ ਬੰਦਾ ਪਹਿਲਾਂ ਤੋਂ ਹੀ ਉੱਥੇ ਮੌਜੂਦ ਸੀ ਅਤੇ ਉੱਥੇ ਖੁੱਲਾ ਹੀ ਘੁੰਮਦਾ ਰਹਿੰਦਾ ਸੀ ਆਖਰ ਇਸ ਤੇ ਸਿਰ ਤੇ ਪ੍ਰਿੰਸੀਪਲ ਦਾ ਹੱਥ ਨਹੀਂ ਸੀ ਤਾਂ ਕਿਸ ਦਾ ਸੀ ਤੁਸੀਂ ਖੁਦ ਹੀ ਸੋਚੋ ਸੰਜੇ ਰਾਏ ਦੇਖਣ ਵਿੱਚ ਤਾਂ ਇੱਕ ਭਿਖਾਰੀ ਦੀ ਤਰ੍ਹਾਂ ਲੱਗਦਾ ਸੀ ਪਰ ਉਸ ਨੂੰ ਵੱਡੇ ਵੱਡੇ ਆਦਮੀਆਂ ਦੇ ਫੋਨ ਆਉਂਦੇ ਸਨ ਪਾਲਸ ਕਮਿਸ਼ਨਰ ਦੇ ਨਾਮ ਦੀ ਉਹ ਬਾਈਕ ਚਲਾਉਂਦਾ ਸੀ ਅਤੇ ਪ੍ਰਿੰਸੀਪਲ ਸੰਦੀਪ ਗੋਸ਼ ਦੇ ਨਾਮ ਤੇ ਉਹ ਹਸਪਤਾਲ ਵਿੱਚ ਬੈੱਡ ਵਗੈਰਾ ਦਲਵਾ ਦਿੰਦਾ ਸੀ ਉਹ ਵੀ ਮੋਟੀ ਰਕਮ ਲੈ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਤਾਂ ਇੱਕ ਗੱਲ ਸਮਝ ਵਿੱਚ ਆ ਜਾਂਦੀ ਹੈ ਕਿ ਇਹਨਾਂ ਸਾਰੇ ਕੰਮਾਂ ਵਿੱਚ ਜੇਕਰ ਪ੍ਰਿੰਸੀਪਲ ਸੰਦੀਪ ਗੋਸ਼ ਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਮਿਲੀ ਤਾਂ ਡਾਕਟਰ ਬੇਟੀ ਦੇ ਖਿਲਾਫ ਜੋ ਅਸੀਂ ਸਾਰੇ ਇਨਸਾਫ ਲਈ ਲੜ ਰਹੇ ਹਾਂ ਉਹ ਸ਼ਾਇਦ ਅਧੂਰਾ ਰਹਿ ਜਾਵੇ ਤੁਸੀਂ ਕੀ ਚਾਹੁੰਦੇ ਹੋ ਕੀ ਤੁਸੀਂ ਚਾਹੁੰਦੇ ਹੋ ਕਿ ਸੰਜੀਤ ਰਾਏ ਦੇ ਨਾਲ ਪ੍ਰਿੰਸੀਪਲ ਸੰਦੀਪ ਘੋਸ਼ ਨੂੰ ਵੀ ਸਜ਼ਾ ਹੋ ਜਾਵੇ ਜੇਕਰ ਚਾਹੁੰਦੇ ਹੋ ਤਾਂ ਕਮੈਂਟ ਕਰੋ